ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ, ਜਿੱਥੇ ਅਸੀਂ ਹਰ ਰੋਜ਼ ਤੁਹਾਨੂੰ ਗਲੈਮਰ, ਗੌਸਿਪ ਅਤੇ ਐਂਟਰਟੇਨਮੈਂਟ ਦੀ ਚਮਕਦੀ ਦੁਨੀਆ ਦੇ ਵਿੱਚ ਲੈ ਕੇ ਜਾਂਦੇ ਹਾਂ। ਇਸ ਲਈ ਬਿਨਾਂ ਕਿਸੇ ਦੇਰੀ ਦੇ ਆਓ ਦੇਖਦੇ ਹਾਂ ਕਿ ਐਂਟਰਟੇਨਮੈਂਟ ਦੇ ਗਲਿਆਰਿਆਂ ਦੇ ਵਿੱਚ ਅੱਜ ਕਿਹੜੀਆਂ-ਕਿਹੜੀਆਂ ਖਬਰਾਂ ਦੀ ਗੂੰਜ ਸੁਣਾਈ ਦਿੱਤੀ। ਤਾਂ ਇਸ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਯੁਜਵੇਂਦਰ ਚਾਹਲ ਅਤੇ ਮਨੀਸ਼ ਪਾਂਡੇ ਦੀ ਲਵ ਲਾਈਫ ਤੇ ਡਾਈਵੋਰਸ ਦੇ ਕਾਲੇ ਬੱਦਲ ਛਾਏ ਹੋਏ ਨੇ। ਮਸ਼ਹੂਰ ਅਦਾਕਾਰਾ ਦੀ ਭੈਣ ਨੇ ਕੈਲੀਫੋਰਨੀਆ ਦੇ ਵਿੱਚ ਅੱਗ ਦੇ ਚਲਦੇ ਛੱਡਿਆ ਆਪਣਾ ਘਰ ਤੇ ਵਿੱਕੀ ਧਾਲੀਵਾਲ ਦੇ ਹੀਰੋ ਮੂਮੈਂਟ ਦੇ ਬਾਰੇ ਗੱਲ ਕਰਾਂਗੇ। ਕ੍ਰਿਕਟ ਦੇ ਮੈਦਾਨ ਤੇ ਸ਼ੋਰਟਸ ਅਤੇ ਸੋਸ਼ਲ ਮੀਡੀਆ ਤੇ ਗੌਸਿਪਸ ਦੋਵੇਂ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੇ ਨੇ, ਪਰ ਹਾਲ ਹੀ ਦੇ ਵਿੱਚ ਕ੍ਰਿਕਟਰਾਂ ਦੀ ਲਵ ਲਾਈਫ ਦੇ ਵਿੱਚ ਕੁਝ ਅਜਿਹਾ ਹੋ ਰਿਹਾ ਹੈ ਕਿ ਹਰ ਕੋਈ ਹੈਰਾਨ ਅਤੇ ਪਰੇਸ਼ਾਨ ਹੈ। ਇੱਕ ਹੋਰ ਕ੍ਰਿਕਟਰ ਦੇ ਡਾਈਵੋਰਸ ਦੀ ਅਫਵਾਹ ਸੋਸ਼ਲ ਮੀਡੀਆ ਤੇ ਫੈਲ ਰਹੀ ਹੈ। ਟੀਮ ਇੰਡੀਆ ਦੇ ਸਟਾਰ ਸਪਿਨਰ ਯੁਜਵੇਂਦਰ ਚਾਹਲ ਅਤੇ ਉਹਨਾਂ ਦੀ ਪਤਨੀ ਧਨਸ਼ਰੀ ਵਰਮਾ ਦੇ ਵਿਚਾਲੇ ਤਲਾਕ ਦੀ ਅਫਵਾਹ ਨੇ ਸੋਸ਼ਲ ਮੀਡੀਆ ਦੇ ਉੱਤੇ ਹਲਚਲ ਮਚਾ ਦਿੱਤੀ ਸੀ ਅਤੇ ਹੁਣ ਇੱਕ ਹੋਰ ਕ੍ਰਿਕਟਰ ਮਨੀਸ਼ ਪਾਂਡੇ ਦੇ ਰਿਸ਼ਤੇ ਤੇ ਵੀ ਸਵਾਲ ਉਠਾਏ ਜਾ ਰਹੇ ਨੇ। ਇਸ ਜੋੜੇ ਨੇ ਇੱਕ ਦੂਜੇ ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਕਰ ਦਿੱਤਾ ਹੈ ਤੇ ਰਿਪੋਰਟਸ ਦੇ ਮੁਤਾਬਕ ਭਾਰਤੀ ਕ੍ਰਿਕਟ ਦੇ ਵਿੱਚ ਅਠਾਹਠ ਇੰਟਰਨੈਸ਼ਨਲ ਮੈਚ ਖੇਡ ਚੁੱਕੇ ਮਨੀਸ਼ ਅਤੇ ਉਹਨਾਂ ਦੀ ਪਤਨੀ ਅਦਾਕਾਰਾ ਅਰਸ਼ਿਤਾ ਸ਼ੇਟੀ ਦੇ ਵਿਚਾਲੇ ਕੁਝ ਵੀ ਠੀਕ ਨਹੀਂ ਚੱਲ ਰਿਹਾ। ਕਿ ਮਨੀਸ਼ ਪਾਂਡੇ ਅਤੇ ਅਰਸ਼ਿਤਾ ਸ਼ੇਟੀ ਦੇ ਰਿਸ਼ਤੇ ਦੇ ਵਿੱਚ ਅਸਲ ਦੇ ਵਿੱਚ ਦਰਾਰ ਹੈ ਜਾਂ ਫਿਰ ਸੋਸ਼ਲ ਮੀਡੀਆ ਤੇ ਮਹਿਜ਼ ਅਫਵਾਹਾਂ ਨੇ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਫੈਨਸ ਦੁਆ ਕਰਦੇ ਨੇ ਕਿ ਇਹ ਜੋੜਾ ਜਲਦੀ ਹੀ ਇਹਨਾਂ ਅਫਵਾਹਾਂ ਤੋਂ ਬਾਹਰ ਆ ਕੇ ਆਪਣੇ ਰਿਸ਼ਤੇ ਨੂੰ ਮਜ਼ਬੂਤ ਕਰ ਲਵੇ। ਕੈਲੀਫੋਰਨੀਆ ਦੇ ਜੰਗਲਾਂ ਦੇ ਵਿੱਚ ਲੱਗੀ ਭਿਆਨਕ ਅੱਗ ਨੇ ਨਾ ਸਿਰਫ ਹਰੇ ਭਰੇ ਰੁੱਖਾਂ ਤੇ ਖੂਬਸੂਰਤ ਵਾਦੀਆਂ ਨੂੰ ਨਿਗਲ ਲਿਆ, ਸਗੋਂ ਕਈ ਪਰਿਵਾਰਾਂ ਦੀਆਂ ਖੁਸ਼ੀਆਂ ਤੇ ਸੁਪਨੇ ਵੀ ਸੁਆਹ ਕਰ ਦਿੱਤੇ ਨੇ। ਹਾਲੀਵੁੱਡ ਦੀ ਗਲੈਮਰਸ ਫੈਮਿਲੀ ਤੇ ਵੀ ਕੁਦਰਤ ਦਾ ਕਹਿਰ ਦੇਖਿਆ ਜਾ ਸਕਦਾ ਹੈ। ਇਸ ਕੁਦਰਤੀ ਆਫਤ ਦਾ ਅਸਰ ਹੁਣ ਬਾਲੀਵੁੱਡ ਅਦਾਕਾਰਾ ਅਨੰਨਿਆ ਪਾਂਡੇ ਦੀ ਕਜ਼ਨ ਸਿਸਟਰ ਅਲਾਨਾ ਪਾਂਡੇ ਅਤੇ ਉਹਨਾਂ ਦੇ ਪਰਿਵਾਰ ਤੱਕ ਵੀ ਪਹੁੰਚ ਗਿਆ। ਦੱਸ ਦਈਏ ਕਿ ਅਲਾਨਾ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਵਿੱਚ ਦੱਸਿਆ ਕਿ ਜੰਗਲ ਦੀ ਅੱਗ ਉਹਨਾਂ ਦੇ ਘਰ ਦੇ ਬਹੁਤ ਨੇੜੇ ਆ ਗਈ ਹੈ। ਉਹਨਾਂ ਨੇ ਲਿਖਿਆ ਕਿ ਸਾਨੂੰ ਜਲਦਬਾਜ਼ੀ ਦੇ ਵਿੱਚ ਘਰ ਖਾਲੀ ਕਰਨਾ ਪਿਆ, ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਸੀ, ਸਿਰਫ ਸੂਟਕੇਸ ਪੈਕ ਕਰਨ ਦਾ ਅਤੇ ਜਾਣ ਦਾ ਸਮਾਂ ਸੀ। ਇਹ ਅਹਿਸਾਸ ਬਹੁਤ ਦੁਖਦਾਈ ਸੀ ਅਤੇ ਅਸੀਂ ਸ਼ਾਇਦ ਕਦੇ ਵੀ ਹੁਣ ਆਪਣੇ ਘਰ ਵਾਪਸ ਨਹੀਂ ਪਰਤ ਪਾਵਾਂਗੇ। ਪੰਜਾਬੀ ਸੰਗੀਤ ਦੇ ਮਸ਼ਹੂਰ ਗਾਇਕ ਅਤੇ ਗੀਤਕਾਰ ਵਿੱਕੀ ਧਾਲੀਵਾਲ, ਜੋ ਆਪਣੀ ਕਲਮ ਦੀ ਧਾਰ ਅਤੇ ਆਵਾਜ਼ ਦੇ ਜਾਦੂ ਦੇ ਨਾਲ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਛਾ ਰਹੇ ਨੇ, ਅੱਜ ਆਪਣੇ ਸੰਗੀਤਕ ਸਫ਼ਰ ਤੋਂ ਹਟ ਕੇ ਇੱਕ ਹੀਰੋ ਵਜੋਂ ਚਰਚਾ ਦੇ ਵਿੱਚ ਨੇ। ਪਰ ਇਸ ਵਾਰ ਨਾ ਗੱਲ ਕਿਸੇ ਹਿੱਟ ਗੀਤ ਦੀ ਹੈ ਤੇ ਨਾ ਹੀ ਸਟੇਜ ਤੇ ਤਾੜੀਆਂ ਦੀ ਹੈ। ਗੱਲ ਹੈ ਇਨਸਾਨੀਅਤ ਦੇ ਨੇਕ ਕਾਰਜ ਦੀ, ਜੋ ਵਿੱਕੀ ਨੇ ਹਾਲ ਹੀ ਦੇ ਵਿੱਚ ਕੀਤਾ ਹੈ। ਵਿੱਕੀ ਧਾਲੀਵਾਲ ਵੱਲੋਂ ਆਪਣੇ ਸ਼ੋਅ ਤੇ ਜਾਂਦਿਆਂ ਹੋਇਆਂ ਜਲੰਧਰ ਨੇੜੇ ਭਾਖੜਾ ਨਹਿਰ ਦੇ ਵਿੱਚ ਡਿੱਗੇ ਜਿਹੜੇ ਬਜ਼ੁਰਗ ਜੋੜੇ ਦੀ ਜਾਨ ਬਚਾਈ ਗਈ ਹੈ। ਇਹ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ, ਜੋ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਚੁੱਕੀ ਹੈ। ਲੋਕ ਵਿੱਕੀ ਧਾਲੀਵਾਲ ਦੇ ਇਸ ਜਜ਼ਬੇ ਦੀ ਸ਼ਲਾਘਾ ਕਰ ਰਹੇ ਨੇ। ਇਸ ਮੌਕੇ ਵਿੱਕੀ ਧਾਲੀਵਾਲ ਦੇ ਨਾਲ ਉਹਨਾਂ ਦੇ ਨਜ਼ਦੀਕੀ ਦੋਸਤ ਹੈਪੀ ਬਲ ਵੀ ਮੌਜੂਦ ਸਨ। ਤਾਂ ਇਹ ਸੀ ਐਂਟਰਟੇਨਮੈਂਟ ਦੇ ਗਲਿਆਰਿਆਂ ਚੋਂ ਖਾਸ ਖਬਰਾਂ, ਜਿਨ੍ਹਾਂ ਦੀ ਗੂੰਜ ਸਭ ਤੋਂ ਵੱਧ ਸੁਣਾਈ ਦਿੱਤੀ। ਇਦਾਂ ਦੀਆਂ ਹੋਰ ਖਬਰਾਂ ਦੇ ਲਈ ਦੇਖਦੇ ਰਹੋ ਦਾ ਪ੍ਰੋਗਰਾਮ ਗਲੈਮਰ ਗੌਸਿਪ, ਸਿਰਫ ਦਾ ਟੀਵੀ ਐਨਆਰਆਈ ਤੇ।